ਵਿ*ਰੁੱ*ਧ” ਮੁਹਿੰਮ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਵਿੱਚ ਚੱਲ ਰਹੀ ਹੈ ਤੇ ਦੱਸ ਦਈਏ, ਪੰਜਾਬ ਪੁਲਿਸ ਨੂੰ ਇਸ ਵਿੱਚ ਕਾਮਯਾਬੀ ਵੀ ਮਿਲਦੀ ਨਜ਼ਰ ਆ ਰਹੀ ਹੈ। ਤੇ ਅੱਜ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ ਕਿ ਹੁਣ ਪਠਾਨਕੋਟ ਪੁਲਿਸ ਨੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਪਠਾਨਕੋਟ ਪੁਲਿਸ ਨੇ ਜਿਹੜਾ ਹੈ ਨਸ਼ਾ ਮੁਕਤ ਪੰਜਾਬ ਦੀ ਇੱਕ ਹੋਰ ਮੁਹਿੰਮ ਸ਼ੁਰੂ ਕੀਤੀ ਹੈ। ਤੇ ਉੱਥੇ ਹੀ ਡੀਐਸਪੀ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਕਿ ਪਿਛਲੇ ਚੌਵੀ ਘੰਟਿਆਂ ਵਿੱਚ ਪਠਾਨਕੋਟ ਪੁਲਿਸ ਸੱਤ ਲੋਕਾਂ ਨੂੰ ਐਨਡੀਪੀਐਸ ਐਕਟ ਦੇ ਤਹਿਤ ਗ੍ਰਿਫਤਾਰ ਜਿਹੜਾ ਉਹ ਕਰ ਚੁੱਕੀ ਹੈ। ਤੇ ਉਹਨਾਂ ਨੇ ਵੀ ਦੱਸਿਆ ਹੈ ਕਿ ਅ, ਕਿਸੇ ਨੂੰ ਵੀ ਇਹਨਾਂ ਹਾਲਾਤਾਂ ਦੇ ਵਿੱਚ ਪਠਾਨਕੋਟ ਦੇ ਵਿੱਚ ਨਸ਼ੇ ਦਾ ਕਾਰੋਬਾਰ ਜਿਹੜਾ ਹੈ ਨਹੀਂ ਅ, ਕਰਨ ਦਿੱਤਾ ਜਾਵੇਗਾ। ਤੇ ਉਹਨਾਂ ਨੇ ਕਿਹਾ ਹੈ ਕਿ ਨਸ਼ੇ ਦੇ ਸੌਦਾਗਰਾਂ ਨੂੰ ਅ, ਚੇਤਾਵਨੀ ਦਿੱਤੀ ਹੈ ਉਹਨਾਂ ਨੇ ਤੇ ਕਿਹਾ ਹੈ ਕਿ ਨਸ਼ੇ ਦਾ ਕਾਰੋਬਾਰ ਕਰਨਾ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਪੁਲਿਸ ਉਹਨਾਂ ਨੂੰ ਜਗ੍ਹਾ ਜਗ੍ਹਾ ਤੇ ਅ, ਜਿਹੜਾ ਹੈ ਨਸ਼ਾ ਅ, ਵੇਚਦੇ ਹੋਏ ਜੇਕਰ ਦੇਖਦੀ ਹੈ ਜਾਂ ਕੋਈ ਨਸ਼ਾ ਕਰਦਾ ਹੋਇਆ ਅ, ਦ- ਦਿਖਦਾ ਹੈ ਤਾਂ ਉਸ ਦੇ ਉੱਤੇ ਜਿਹੜੀ ਹੈ ਦਬਿਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਵੀ ਕਿਹਾ ਹੈ ਕਿ ਇਸ ਨਸ਼ੇ ਦੇ ਕਾਰੋਬਾਰ ਨੂੰ ਜ਼ਿਲ੍ਹਾ ਪਠਾਨਕੋਟ ਚੋਂ ਬਾਹਰ ਕੱਢਿਆ ਜਿਹੜਾ ਹੈ ਉਹ ਜਾ ਰਿਹਾ ਹੈ। ਤੇ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਨਸ਼ਾ ਵੇਚਣ ਦੇ ਜ਼ੁਲਮ 'ਚ ਫੜੇ ਗਏ ਸੱਤ ਲੋਕਾਂ ਨੂੰ ਅ, ਉਹਨਾਂ ਦੇ ਮੁਹੱਲਿਆਂ ਦੇ ਵਿੱਚ ਜਿਹੜਾ ਹੈ ਪੁਲਿਸ ਵੱਲੋਂ ਘੁਮਾਇਆ ਵੀ ਗਿਆ ਹੈ ਤਾਂ ਕਿ ਨਸ਼ਾ ਵੇਚਣ ਵਾਲੇ ਲੋਕ ਇਹੋ ਜਿਹੇ ਕੰਮਾਂ ਤੋਂ ਬਾਜ਼ ਆ ਜਾਣ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਪੁਲਿਸ ਦੇ ਵੱਲੋਂ ਅ, ਮੁਹਿੰਮ ਵੀ ਛੇੜੀ ਗਈ ਹੈ ਤੇ ਜਿਹੜੇ ਨਸ਼ੇ ਦੇ ਸੌਦਾਗਰ ਨੇ ਉਹਨਾਂ ਨੂੰ ਮੁਹੱਲੇ ਦੇ ਵਿੱਚ ਜਿਹੜਾ ਹੈ ਘੁਮਾਇਆ ਜਾ ਰਿਹਾ ਤਾਂ ਤਾਂ ਕਿ ਲੋਕ ਜਿਹੜੇ ਨੇ ਉਹ ਚੌਕਸੀ ਵਰਤ ਸਕਣ ਤੇ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਹ ਕਾਲਾ ਧੰਦਾ ਜਿਹੜਾ ਹੈ ਕਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਵੱਲੋਂ ਖਤਮ ਕੀਤਾ ਜਾ ਰਿਹਾ ਹੈ।
ਜੀ, ਮੈਂ ਦੱਸਣਾ ਚਾਹੁੰਦਾ ਕਿ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤੇ ਉਹਦੇ ਉੱਪਰ ਜਿਹੜੀ ਇਹ ਲਗਾਤਾਰ ਸਾਡੀ ਜਿਹੜੀ ਕਾਰਵਾਈ ਚੱਲ ਰਹੀ ਹੈ ਪਠਾਨਕੋਟ 'ਚ, ਉਹਦੀ ਹੀ ਲੜੀ ਦੇ ਵਿੱਚ ਜਿਹੜਾ ਕਿ ਇਹ ਰੀਸੈਂਟ ਅਰੈਸਟਸ ਹੋਈਆਂ। ਹੁਣ ਇਹ ਨਸ਼ਾ ਮੁਕਤ ਪੰਜਾਬ, ਇਹ ਜਿਹੜੀ ਮੁਹਿੰਮ ਹੈ ਹੁਣ ਆਪਾਂ ਜਿਹੜੀ ਹੈ ਉਹ ਸਟਾਰਟ ਕਰ ਰਹੇ ਹਾਂ ਜੀ। ਨਸ਼ਾ ਮੁਕਤ ਪੰਜਾਬ 'ਚ ਸਾਡਾ ਇਹ ਏਮ ਹੈ ਕਿ ਵੀ ਪੰਜਾਬ 'ਚ ਆਪਾਂ ਆਪਣੇ ਜ਼ਿਲ੍ਹੇ ਦੀ ਗੱਲ ਕਰ ਲਈਏ, ਇਹਦੇ 'ਚ ਆਪਾਂ ਅ, ਪੂਰਾ ਜਿਹੜਾ ਉਹ ਨਸ਼ਾ ਬਿਲਕੁਲ ਹੰਡਰਡ ਪਰਸੈਂਟ ਜਿਹੜਾ ਉਹ ਖਤਮ ਕਰਨਾ। ਤੇ ਐਸਐਸਪੀ ਸਾਹਿਬ ਪਠਾਨਕੋਟ ਦੀ ਡਾਇਰੈਕਸ਼ਨਸ ਜਿਹੜੀਆਂ ਸਾਨੂੰ ਇੱਥੇ ਮਿਲੀਆਂ ਤੇ ਆਪਣੀ ਇੱਥੇ ਕਾਫੀ ਮੀਟਿੰਗਸ ਵੀ ਹੋਈਆਂ ਤੇ ਆਪਾਂ ਇਹਦੀ ਇੱਕ ਵਧੀਆ ਸਟ੍ਰੈਟਜੀ ਬਣਾ ਕੇ ਜਿਹੜੀ ਇੱਥੇ ਹੁਣ ਆਪਾਂ ਕੰਮ ਕਰਨਾ ਸ਼ੁਰੂ ਕਰਤਾ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਚੌਵੀ ਘੰਟਿਆਂ 'ਚ ਤਕਰੀਬਨ ਆਪਾਂ ਸੱਤ ਦੋਸ਼ੀ ਜਿਹੜੇ ਆ ਉਹ ਅਲੱਗ-ਅਲੱਗ ਜਿਹੜੇ ਐਨਡੀਪੀਐਸ ਦੇ ਅੰਡਰ ਜਿਹੜੇ ਆ ਉਹ ਅਰੈਸਟ ਕੀਤੇ ਆ ਜੀ। ਇਹਦੀ ਜਾਣਕਾਰੀ ਇਸ ਪ੍ਰਕਾਰ ਹੈ, ਪਹਿਲੇ ਜਿੱਦਾਂ ਜਿਸ ਤਰ੍ਹਾਂ ਤੁਸੀਂ ਡਿਵੀਜ਼ਨ ਨੰਬਰ ਦੋ ਦੀ ਗੱਲ ਕੀਤੀ, ਉਹਦੀ ਮੈਂ ਦੇ ਦਿੰਦਾ ਜਾਣਕਾਰੀ। ਇਹਦੇ 'ਚ ਆਪਾਂ ਅ, ਦੋ ਐਫ ਆਈ ਆਰਜ਼ ਰਜਿਸਟਰ ਕੀਤੀਆਂ ਜੀ, F I R number sixty seven and sixty eight under ਸਤਾਈ ਇਕਾਹਠ ਪਚਾਸੀ ਆਫ ਐਨਡੀਪੀਐਸ ਐਕਟ। ਇਹਦੇ ਵਿੱਚ ਆਪਾਂ ਤਿੰਨ ਦੋਸ਼ੀ ਜਿਹੜੇ ਆ ਉਹ ਅ, ਜਿਹੜੇ ਆ ਉਹ ਅਰੈਸਟ ਕੀਤੇ ਆ ਜੀ। ਇੱਕ ਹੈ ਸਿਮਰਨ ਜੋਤ ਅਲਿਆਸ ਜੋਤ, ਇੱਕ ਹੈ ਜੀ ਆਪਣਾ ਅ, ਰਵੀ ਕੁਮਾਰ ਸਨ ਆਫ ਪੁਰਸ਼ੋਤਮ, ਇੱਕ ਹੈ ਜੀ ਰਜਿੰਦਰ ਕਸ਼ਯਪ ਸਨ ਆਫ ਕਰਤਾਰ ਚੰਦ।
ਅ, ਇਹਨਾਂ ਨੂੰ ਆਪਾਂ ਫੜਿਆ, ਨਸ਼ਾ ਪੀਣ ਦੇ ਆਦੀ ਸੀ, ਇਹਨਾਂ ਦੀ ਅਰੈਸਟ ਪਾਈ ਹੈ। ਇਸ ਤੋਂ ਇਲਾਵਾ ਉਨੱਤੀ ਸੈਕਸ਼ਨ ਦੇ ਵਿੱਚ ਜਿਹੜੀ ਪਹਿਲੀ ਦੀ F I R C, F I R number ਵੀਹ ਐਂਡ ਚੌਵੀ, ਇਹ ਵੀ ਡਿਵੀਜ਼ਨ ਨੰਬਰ ਦੋ ਦੀਆਂ ਹੈ, ਜਿਹੜੀ N D N D P S act ਦੀ ਸੀ। ਇਹਦੇ ਵਿੱਚ ਦੋ ਦੇ- ਦੋਸ਼ੀ ਜਿਹੜੇ ਆਪਾਂ ਗ੍ਰਿਫਤਾਰ ਕੀਤੇ ਆ, ਇੱਕ ਲਖਵਿੰਦਰ ਕੁਮਾਰ ਅਲਿਆਸ ਲੱਖਾ, ਇੱਕ ਰੋਹਿਤ ਕੁਮਾਰ ਸਨ of Charanjit. ਇਸ ਤੋਂ ਇਲਾਵਾ ਅ, ਨੰਗਲਪੁਰ ਪੁਲਿਸ ਸਟੇਸ਼ਨ 'ਚ ਅ, ਹੁਣ ਆਪਾਂ ਰੀਸੈਂਟਲੀ ਕੁਛ ਅ, ਮਤਲਬ ਤੁਸੀਂ ਲਾ ਲਓ ਕਿ ਵੀ ਅੱਧਾ ਘੰਟਾ ਵੀ ਨਹੀਂ ਹੋਇਆ, ਆਪਾਂ ਤਕਰੀਬਨ ਦੋ ਬੰਦੇ ਵੀ ਅ, ਜਿਹੜੇ ਨਸ਼ੇੜੀ ਆ, ਜਿਹੜੇ ਪੈਡਲਰਸ ਆ, ਉਹ ਬੇਸਿਕਲੀ ਫੜੇ ਆ। ਇਹਨਾਂ ਤੋਂ ਆਪਾਂ ਰਿਕਵਰੀ ਵੀ ਕੀਤੀ, ਇਹਨਾਂ ਤੇ ਆਪਾਂ ਮੁਕੱਦਮਾ ਦੇ ਰਹੇ ਹਾਂ ਜੀ। ਇਸ ਤੋਂ ਇਲਾਵਾ ਡਿਵੀਜ਼ਨ ਨੰਬਰ ਦੋ 'ਚ ਆਪਾਂ ਉਨੱਤੀ 'ਚ ਇੱਕ ਹੋਰ ਬੰਦਾ ਫੜਿਆ, ਉਹਦੀ ਡਿਟੇਲਸ ਹਾਲੇ ਮੇਰੇ ਕੋਲ ਆ ਰਹੀ ਹੈ। ਤੇ ਕੁੱਲ ਮਿਲਾ ਕੇ ਸੱਤ ਜਿਹੜੇ ਆ ਇਹ ਬਣ ਜਾਂਦੇ ਆ ਪੈਡਲਰਸ ਓਬਲੀਕ ਐਡਿਕਟਸ, ਜਿਨ੍ਹਾਂ ਨੂੰ ਆਪਾਂ ਫੜਿਆ ਪਿਛਲੇ ਚੌਵੀ ਘੰਟੇ 'ਚ, ਜਿਹੜਾ ਆਪਣਾ ਸਿਟੀ ਦਾ ਏਰੀਆ ਇੱਥੇ। ਤੇ ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਵੀ ਜਿਹੜਾ ਨਸ਼ਾ ਮੁਕਤ ਪੰਜਾਬ ਹੈ, ਉਹਦਾ ਜਿਹੜਾ ਏਮ ਅਚੀਵ ਕਰਨ ਲਈ ਜਿਹੜੀ ਅ, ਆਪਣੀ ਡਿਸਟ੍ਰਿਕਟ ਪੁਲਿਸ ਹੈ, ਉਹ ਪੂਰੇ ਅ, ਤਿਆਰੀ ਨਾਲ ਜਿਹੜੀ ਆ ਉਹ ਲੱਗ ਗਈ ਹੈ। ਤੇ ਆਪਾਂ ਡੇਲੀ ਬੇਸ ਤੇ ਕੈਸੋ ਵੀ ਕਰਾਂਗੇ ਅ, ਜਿਹੜੇ ਆਪਣੇ ਹੌਟ ਸਪੌਟਸ ਆ ਜਾਂ ਇਸ ਤਰ੍ਹਾਂ ਦੇ ਏਰੀਏ ਜਿੱਥੇ ਨਸ਼ਾ ਵਿਕਦਾ। ਅ, ਇਸ ਤੋਂ ਇਲਾਵਾ ਜਿਹੜੇ ਹੋਰ ਇਸ ਤਰ੍ਹਾਂ ਦੇ ਏਰੀਆਜ਼ ਹੈ ਜਿਹੜੇ ਆਪਾਂ ਆਇਡੈਂਟੀਫਾਈ ਕੀਤੇ ਆ ਕਿ ਜਿੱਥੇ ਲੋਕੀ ਜਿਹੜੇ ਇਕੱਠੇ ਹੋ ਕੇ ਨਸ਼ਾ ਵੇਚਣ ਦੀਆਂ ਸ਼ਿਕਾਇਤਾਂ ਆਉਂਦੀਆਂ, ਜਿਸ ਤਰ੍ਹਾਂ ਆਪਾਂ ਗੱਲ ਕਰ ਲਈਏ ਅਬਰੋਲ ਨਗਰ ਦੇ ਲਾਗੇ ਜਿਹੜਾ ਅ, ਜਿਹੜਾ ਆਪਣਾ ਸ਼ਮਸ਼ਾਨ ਘਾਟ ਆ, ਉੱਥੋਂ ਦੀ ਗੱਲ ਲਾ ਲਈਏ। ਇਸ ਤੋਂ ਇਲਾਵਾ ਜਿਹੜਾ ਆਪਣਾ ਸਿਵਲ ਹਸਪੀਟਲ ਦੀ ਬੈਕ ਸਾਈਡ ਦੀ ਗੱਲ ਲਾ ਲਈਏ, ਤੇ ਜਿਹੜਾ ਸ਼ਿਵ ਸਿਵਲ ਹਸਪੀਟਲ ਦੇ ਲਾਗੇ ਜਿਹੜਾ ਸ਼ਮਸ਼ਾਨ ਘਾਟ ਆ, ਉਹਦੇ ਲਾਗੇ ਜਿਹੜੇ ਇੰਪਰੂਵਮੈਂਟ ਟਰਸਟ ਦੀ ਜਿਹੜੀ ਖੁੱਲ੍ਹੀ ਜਿਹੇ ਪਲੋਟਸ ਆ, ਉਹਦੀ ਗੱਲ ਕਰ ਲਈਏ, ਲਮੀਨੀ ਸਟੇਡੀਅਮ ਦੇ ਲਾਗੇ ਦੀ ਗੱਲ ਕਰ ਲਈਏ, ਜਾਂ ਗੁਰੂ ਨਾਨਕ ਪਾਰਕ ਦੇ ਲਾਗੇ ਦੀ ਗੱਲ, ਦੋ ਨੰਬਰ ਦਾ ਏਰੀਆ, ਉੱਥੇ ਗੱਲ ਕਰ ਲਈਏ। ਤੇ ਜਿੱਥੇ ਵੀ ਸਾਨੂੰ ਜਿਹੜੀ ਇਹ ਇਨਫੋਰਮੇਸ਼ਨ ਆ ਰਹੀ ਹੈ, ਉੱਥੇ ਆਪਾਂ ਲਗਾਤਾਰ ਹੀ ਇਹ ਦਬਿਸ਼ ਦੇ ਰਹੇ ਹਾਂ। ਤੇ ਮੇਰੀ ਅ, ਬੜੀ ਸਖਤ ਵਾਰਨਿੰਗ ਹੈ ਜਿਹੜੇ ਇਹ ਨਸ਼ਾ ਵੇਚਣ 'ਚ ਖਾਸ ਕਰ ਲੱਗੇ ਹੋਏ ਆ ਕਿ ਵੀ ਜਿਹੜੀ ਹੁਣ ਪੰਜਾਬ ਪੁਲਿਸ ਹੈ, ਆਉਣ ਵਾਲੇ ਸਮੇਂ 'ਚ ਬਹੁਤ ਹੀ ਸਖਤ ਕਾਰਵਾਈ ਕਰੂਗੀ। ਤੇ ਸਾਡੇ ਕੋਲ ਡਾਇਰੈਕਸ਼ਨਸ ਬਹੁਤ ਕਲੀਅਰਲੀ ਆ ਗਈਆਂ ਉੱਪਰੋਂ ਕਿ ਵੀ ਬਿਲਕੁਲ ਹੰਡਰਡ ਹੰਡਰਡ ਪਰਸੈਂਟ ਇਹਨਾਂ ਦਾ ਸਫਾਇਆ ਆਪਾਂ ਕਰਨਾ ਜਿਹੜਾ ਨਸ਼ਾ ਵੇਚ ਰਹੇ ਆ। ਤੇ ਹੁਣ ਤੁਸੀਂ ਦੇਖੋਗੇ ਆਉਣ ਵਾਲੇ ਸਮਿਆਂ 'ਚ ਆਪਾਂ ਇੱਥੇ ਬਹੁਤ ਸਖਤ ਕਾਰਵਾਈ ਕਰਾਂਗੇ। ਜਿਸ ਤਰ੍ਹਾਂ ਤੁਸੀਂ ਅੱਜ ਦੇਖਿਆ ਕਿ ਆਪਾਂ ਜਿਹੜੇ ਦੋਸ਼ੀ ਸੀ, ਇਹਨਾਂ ਨੂੰ ਇਹਨਾਂ ਦੇ ਏਰੀਏ 'ਚ ਲੈ ਕੇ ਗਏ ਆ, ਉੱਥੇ ਅਨਾਉਂਸਮੈਂਟਸ ਵੀ ਕੀਤੀਆਂ, ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਨਸ਼ੇ ਦੇ ਵਿੱਚ ਨਾ ਇਨਵੋਲਵ ਹੋਵੋ। ਜਿਹੜਾ ਵੇਚਣ 'ਚ, ਸਪਲਾਈ ਕਰਨ 'ਚ ਇਨਵੋਲਵ ਹੋਊਗਾ, ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਆਪਾਂ ਸਖਤ ਤੋਂ ਸਖਤ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਨਸ਼ੇ ਵੇਚਣ 'ਚ ਲੱਗੇ, ਉਹਨਾਂ ਦੀ ਪ੍ਰਾਪਰਟੀਆਂ ਵੀ ਆਪਾਂ ਆਇਡੈਂਟੀਫਾਈ ਕੀਤੀਆਂ ਕਈਆਂ ਦੀ, ਉਹਨਾਂ ਦੀ ਪ੍ਰਾਪਰਟੀ ਜਿਹੜੀ ਆ ਆਪਾਂ ਫਰੀਜ਼ ਵੀ ਕਰਾਵਾਂਗੇ ਐਜ਼ ਪਰ ਲਾਅ। ਉਹ ਇਹ ਨਾ ਸੋਚਣ ਕਿ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਉਹਨਾਂ ਦੀ ਕਿੰਨੀ ਪ੍ਰਾਪਰਟੀ ਬਣੀ ਹੈ ਤੇ ਕਿੱਥੇ ਹੈ, ਉੱਤੇ ਵੀ ਆਪਾਂ ਕਾਰਵਾਈ ਕਰ ਰਹੇ ਹਾਂ। ਤੇ ਇਹ ਮੈਂ ਦੇਖੋ ਇੱਕ ਕਿਸਮ ਨਾਲ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਨਸ਼ੇ ਵੇਚਣ 'ਚ ਜਿੰਨੇ ਵੀ ਬੰਦੇ ਲੱਗੇ ਆ ਪਠਾਨਕੋਟ ਦੇ ਏਰੀਏ 'ਚ, ਕਿ ਵੀ ਇਹ ਉਹਨਾਂ ਨੂੰ ਵਾਰਨਿੰਗ ਹੈ ਕਿ ਵੀ ਉਹ ਇਹ ਕੰਮ ਨਾ ਕਰਨ, ਇਹ ਤੋਂ ਟਲ ਜਾਣ। ਅਦਰਵਾਈਜ਼ ਆਪਾਂ ਡੇਲੀ ਬੇਸ ਤੇ ਤੁਸੀਂ ਦੇਖੋ ਪਿਛਲੇ ਚੌਵੀ ਘੰਟਿਆਂ 'ਚ ਸੱਤ ਬੰਦੇ ਹੀ ਫੜੇ ਆ। ਇਸ ਐਵਰੇਜ ਦੇ ਨਾਲ ਕਿੰਨੇ ਬੰਦੇ ਫੜੇ ਜਾਣਗੇ ਡੇਲੀ ਬੇਸ ਤੇ?
ਤੇ ਇਹ ਚੀਜ਼ 'ਚ ਨਾ ਇਨਵੋਲਵ ਹੋਵੋ। ਅਗਰ ਉਹਨਾਂ ਨੂੰ ਲੱਗ ਰਿਹਾ ਕਿ ਫਿਰ ਵੀ ਆਪਾਂ ਕਰਨਾ, ਤੇ ਫਿਰ ਉਹ ਫਿਰ ਇਹਦਾ ਅੰਜਾਮ ਭੁਗਤਣ ਲਈ ਤਿਆਰ ਰਹਿਣ, ਕਿਉਂਕਿ ਫਿਰ ਆਪਾਂ ਬੜੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਪਰਚੇ ਵੀ ਰਜਿਸਟਰ ਕਰਾਂਗੇ, ਪ੍ਰੋਪਰਟੀਜ਼ ਵੀ ਫਰੀਜ਼ ਕਰਾਂਗੇ। ਇਸ ਤੋਂ ਇਲਾਵਾ ਇਨਸ਼ੋਰ ਕਰਾਂਗੇ ਕਿ ਉਹਨਾਂ ਦੀ ਅਦਾਲਤਾਂ 'ਚ ਵੀ ਉਹਨਾਂ ਦੀ ਹੰਡਰਡ ਪਰਸੈਂਟ ਕਨਵਿਕਸ਼ਨ ਹੋਵੇ ਤੇ ਉਹਨਾਂ ਨੂੰ ਸਜ਼ਾ ਮਿਲੇ ਜੀ। ਉਹ ਡਿਟੇਲਸ ਤੁਹਾਨੂੰ ਮੈਂ ਅਲੱਗ ਤੋਂ ਸ਼ੇਅਰ ਕਰ ਦੂੰਗਾ ਜੀ। ਇਹਦੇ 'ਚ ਜਿਹੜੇ ਜਿਹੜਾ ਸਤਾਈ ਇਕਾਹਠ ਪਚਾਸੀ 'ਚ ਆਪਣੇ ਪਰਚੇ ਹੋਏ ਆ, ਇਹ ਤੇ ਐਡਿਕਟਸ ਤੇ ਹੋਏ ਆ। ਇਹ ਬੰਦੇ ਪੀਣ ਦੇ ਆਦੀ ਸੀ। ਇਹਨਾਂ ਨੂੰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਨੂੰ ਹਸਪੀਟਲ ਵੀ ਐਡਮਿਟ ਕਰਾਈਏ ਤਾਂ ਕਿ ਇਹਨਾਂ ਦੀ ਟਰੀਟਮੈਂਟ ਹੋ ਸਕੇ। ਜਿਹੜਾ ਆਪਣਾ ਨੰਗਲਭੂਰ ਦਾ ਪਰਚਾ, ਉਹ 'ਚ ਰਿਕਵਰੀ ਹੋਈ ਹੈ, ਉਹ ਆਪਣੇ ਕੋਲ ਡਿਟੇਲਸ ਨੂੰ ਆ ਜਾਏਗੀ, ਮੈਂ ਤੁਹਾਨੂੰ ਦੱਸ ਦੂੰਗਾ। ਇਸ ਤੋਂ ਇਲਾਵਾ ਜਿਹੜੇ ਉਨੱਤੀ 'ਚ ਤਿੰਨ ਬੰਦੇ ਫੜੇ ਆ ਡਿਵੀਜ਼ਨ ਨੰਬਰ ਦੋ 'ਚ, ਉਹਦੀ ਵੀ ਰਿਕਵਰੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਮੁਹਿੰਮ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਵਿੱਚ ਚੱਲ ਰਹੀ ਹੈ ਤੇ ਦੱਸ ਦਈਏ ਪੰਜਾਬ ਪੁਲਿਸ ਨੂੰ ਇਸ ਵਿੱਚ ਕਾਮਯਾਬੀ ਵੀ ਮਿਲਦੀ ਨਜ਼ਰ ਆ ਰਹੀ ਹੈ। ਤੇ ਅੱਜ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ ਕਿ ਹੁਣ ਪਠਾਨਕੋਟ ਪੁਲਿਸ ਨੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਪਠਾਨਕੋਟ ਪੁਲਿਸ ਨੇ ਜਿਹੜਾ ਹੈ ਨਸ਼ਾ ਮੁਕਤ ਪੰਜਾਬ ਦੀ ਇੱਕ ਹੋਰ ਮੁਹਿੰਮ ਸ਼ੁਰੂ ਕੀਤੀ ਹੈ ਤੇ ਉੱਥੇ ਹੀ ਡੀਐਸਪੀ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਕਿ ਪਿਛਲੇ ਚੌਵੀ ਘੰਟਿਆਂ ਵਿੱਚ ਪਠਾਨਕੋਟ ਪੁਲਿਸ ਸੱਤ ਲੋਕਾਂ ਨੂੰ ਐਨਡੀਪੀਐਸ ਐਕਟ ਦੇ ਤਹਿਤ ਗ੍ਰਿਫਤਾਰ ਜਿਹੜਾ ਉਹ ਕਰ ਚੁੱਕੀ ਹੈ। ਤੇ ਉਹਨਾਂ ਨੇ ਵੀ ਦੱਸਿਆ ਹੈ ਕਿ ਅ, ਕਿਸੇ ਨੂੰ ਵੀ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਹੈ ਪਠਾਨਕੋਟ ਦੇ ਵਿੱਚ ਨਸ਼ੇ ਦਾ ਕਾਰੋਬਾਰ ਜਿਹੜਾ ਹੈ ਨਹੀਂ ਅ, ਕਰਨ ਦਿੱਤਾ ਜਾਵੇਗਾ। ਤੇ ਉਹਨਾਂ ਨੇ ਕਿਹਾ ਹੈ ਕਿ ਨਸ਼ੇ ਦੇ ਸੌਦਾਗਰਾਂ ਨੂੰ ਅ, ਚੇਤਾਵਨੀ ਦਿੱਤੀ ਹੈ ਉਹਨਾਂ ਨੇ ਤੇ ਕਿਹਾ ਹੈ ਕਿ ਨਸ਼ੇ ਦਾ ਕਾਰੋਬਾਰ ਕਰਨਾ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਪੁਲਿਸ ਉਹਨਾਂ ਨੂੰ ਜਗ੍ਹਾ ਜਗ੍ਹਾ ਤੇ ਅ, ਜਿਹੜਾ ਹੈ ਨਸ਼ਾ ਅ, ਵੇਚਦੇ ਹੋਏ ਜੇਕਰ ਦੇਖਦੀ ਹੈ ਜਾਂ ਕੋਈ ਨਸ਼ਾ ਕਰਦਾ ਹੋਇਆ ਅ, ਦ- ਦਿਖਦਾ ਹੈ ਤਾਂ ਉਸ ਦੇ ਉੱਤੇ ਜਿਹੜੀ ਹੈ ਦਬਿਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਵੀ ਕਿਹਾ ਹੈ ਕਿ ਇਸ ਨਸ਼ੇ ਦੇ ਕਾਰੋਬਾਰ ਨੂੰ ਜ਼ਿਲ੍ਹਾ ਪਠਾਨਕੋਟ ਚੋਂ ਬਾਹਰ ਕੱਢਿਆ ਜਿਹੜਾ ਹੈ ਉਹ ਜਾ ਰਿਹਾ ਹੈ। ਤੇ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਨਸ਼ਾ ਵੇਚਣ ਦੇ ਜ਼ੁਲਮ 'ਚ ਫੜੇ ਗਏ ਸੱਤ ਲੋਕਾਂ ਨੂੰ ਅ, ਉਹਨਾਂ ਦੇ ਮੁਹੱਲਿਆਂ ਦੇ ਵਿੱਚ ਜਿਹੜਾ ਹੈ ਪੁਲਿਸ ਵੱਲੋਂ ਘੁਮਾਇਆ ਵੀ ਗਿਆ ਤਾਂ ਕਿ ਨਸ਼ਾ ਵੇਚਣ ਵਾਲੇ ਲੋਕ ਇਹੋ ਜਿਹੇ ਕੰਮਾਂ ਤੋਂ ਬਾਜ਼ ਆ ਜਾਣ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਪੁਲਿਸ ਦੇ ਵੱਲੋਂ ਅ, ਮੁਹਿੰਮ ਵੀ ਛੇੜੀ ਗਈ ਹੈ ਤੇ ਜਿਹੜੇ ਨਸ਼ੇ ਦੇ ਸੌਦਾਗਰ ਨੇ ਉਹਨਾਂ ਨੂੰ ਮੁਹੱਲੇ ਦੇ ਵਿੱਚ ਜਿਹੜਾ ਹੈ ਘੁਮਾਇਆ ਜਾ ਰਿਹਾ ਤਾਂ ਤਾਂ ਕਿ ਲੋਕ ਜਿਹੜੇ ਨੇ ਉਹ ਚੌਕਸੀ ਵਰਤ ਸਕਣ ਤੇ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਹ ਕਾਲਾ ਧੰਦਾ ਜਿਹੜਾ ਹੈ ਕਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਵੱਲੋਂ ਖਤਮ ਕੀਤਾ ਜਾ ਰਿਹਾ ਹੈ।
ਜੀ, ਮੈਂ ਦੱਸਣਾ ਚਾਹੁੰਦਾ ਕਿ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤੇ ਉਹਦੇ ਉੱਪਰ ਜਿਹੜੀ ਇਹ ਲਗਾਤਾਰ ਸਾਡੀ ਜਿਹੜੀ ਕਾਰਵਾਈ ਚੱਲ ਰਹੀ ਹੈ ਪਠਾਨਕੋਟ 'ਚ, ਉਹਦੀ ਹੀ ਲੜੀ ਦੇ ਵਿੱਚ ਜਿਹੜਾ ਕਿ ਇਹ ਰੀਸੈਂਟ ਅਰੈਸਟਸ ਹੋਈਆਂ। ਹੁਣ ਇਹ ਨਸ਼ਾ ਮੁਕਤ ਪੰਜਾਬ, ਇਹ ਜਿਹੜੀ ਮੁਹਿੰਮ ਹੈ ਹੁਣ ਆਪਾਂ ਜਿਹੜੀ ਹੈ ਉਹ ਸਟਾਰਟ ਕਰ ਰਹੇ ਹਾਂ ਜੀ। ਨਸ਼ਾ ਮੁਕਤ ਪੰਜਾਬ 'ਚ ਸਾਡਾ ਇਹ ਏਮ ਹੈ ਕਿ ਵੀ ਪੰਜਾਬ 'ਚ ਆਪਾਂ ਆਪਣੇ ਜ਼ਿਲ੍ਹੇ ਦੀ ਗੱਲ ਕਰ ਲਈਏ, ਇਹਦੇ 'ਚ ਆਪਾਂ ਪੂਰਾ ਜਿਹੜਾ ਉਹ ਨਸ਼ਾ ਬਿਲਕੁਲ ਹੰਡਰਡ ਪਰਸੈਂਟ ਜਿਹੜਾ ਉਹ ਖਤਮ ਕਰਨਾ।
ਤੇ ਐਸਐਸਪੀ ਸਾਹਿਬ ਪਠਾਨਕੋਟ ਦੀ ਡਾਇਰੈਕਸ਼ਨਸ ਜਿਹੜੀਆਂ ਸਾਨੂੰ ਇੱਥੇ ਮਿਲੀਆਂ ਤੇ ਆਪਣੀ ਇੱਥੇ ਕਾਫੀ ਮੀਟਿੰਗਸ ਵੀ ਹੋਈਆਂ ਤੇ ਆਪਾਂ ਇਹਦੀ ਇੱਕ ਵਧੀਆ ਸਟ੍ਰੈਟਜੀ ਬਣਾ ਕੇ ਜਿਹੜੀ ਇੱਥੇ ਹੁਣ ਆਪਾਂ ਕੰਮ ਕਰਨਾ ਸ਼ੁਰੂ ਕਰਤਾ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਚੌਵੀ ਘੰਟਿਆਂ 'ਚ ਤਕਰੀਬਨ ਆਪਾਂ ਸੱਤ ਦੋਸ਼ੀ ਜਿਹੜੇ ਆ ਉਹ ਅਲੱਗ-ਅਲੱਗ ਜਿਹੜੇ ਐਨ ਡੀ ਪੀ ਐਸ ਦੇ ਅੰਡਰ ਜਿਹੜੇ ਆ ਉਹ ਅਰੈਸਟ ਕੀਤੇ ਆ ਜੀ। ਇਹਦੀ ਜਾਣਕਾਰੀ ਇਸ ਪ੍ਰਕਾਰ ਹੈ, ਪਹਿਲੇ ਜਿੱਦਾਂ ਜਿਸ ਤਰ੍ਹਾਂ ਤੁਸੀਂ ਡਿਵੀਜ਼ਨ ਨੰਬਰ ਦੋ ਦੀ ਗੱਲ ਕੀਤੀ, ਉਹਦੀ ਮੈਂ ਦੇ ਦਿੰਦਾ ਜਾਣਕਾਰੀ। ਇਹਦੇ 'ਚ ਆਪਾਂ ਅ, ਦੋ ਐਫ I Rs register ਕੀਤੀਆਂ ਜੀ, F I R number sixty seven and sixty eight under ਸਤਾਈ ਇਕਾਹਠ ਪਚਾਸੀ of N D P S Act. ਇਹਦੇ ਵਿੱਚ ਆਪਾਂ ਤਿੰਨ ਦੋਸ਼ੀ ਜਿਹੜੇ ਆ ਉਹ ਅ, ਜਿਹੜੇ ਆ ਉਹ ਅਰੈਸਟ ਕੀਤੇ ਆ ਜੀ। ਇੱਕ ਹੈ ਸਿਮਰਨ ਜੋਤ ਅਲਿਆਸ ਜੋਤ, ਇੱਕ ਹੈ ਜੀ ਆਪਣਾ ਅ, ਰਵੀ ਕੁਮਾਰ ਸਨ ਆਫ ਪੁਰਸ਼ੋਤਮ, ਇੱਕ ਹੈ ਜੀ ਰਜਿੰਦਰ ਕਸ਼ਯਪ ਸਨ ਆਫ ਕਰਤਾਰ ਚੰਦ। ਅ, ਇਹਨਾਂ ਨੂੰ ਆਪਾਂ ਫੜਿਆ, ਨਸ਼ਾ ਪੀਣ ਦੇ ਆਦੀ ਸੀ, ਇਹਨਾਂ ਦੀ ਅਰੈਸਟ ਪਾਈ ਹੈ। ਇਸ ਤੋਂ ਇਲਾਵਾ ਉਨੱਤੀ ਸੈਕਸ਼ਨ ਦੇ ਵਿੱਚ ਜਿਹੜੀ ਪਹਿਲੀ ਦੀ F I R C, F I R number ਵੀਹ ਐਂਡ ਚੌਵੀ, ਇਹ ਵੀ ਡਿਵੀਜ਼ਨ ਨੰਬਰ ਦੋ ਦੀਆਂ ਹੈ, ਜਿਹੜੀ N D N D P S Act ਦੀ ਸੀ। ਇਹਦੇ ਵਿੱਚ ਦੋ ਦੇ- ਦੋਸ਼ੀ ਜਿਹੜੇ ਆਪਾਂ ਗ੍ਰਿਫਤਾਰ ਕੀਤੇ ਆ, ਇੱਕ ਲਖਵਿੰਦਰ ਕੁਮਾਰ ਅਲਿਆਸ ਲੱਖਾ, ਇੱਕ ਰੋਹਿਤ ਕੁਮਾਰ ਸਨ ਆਫ ਚਰਨਜੀਤ। ਇਸ ਤੋਂ ਇਲਾਵਾ ਅ, ਨੰਗਲਪੁਰ ਪੁਲਿਸ ਸਟੇਸ਼ਨ 'ਚ ਅ, ਹੁਣ ਆਪਾਂ ਰੀਸੈਂਟਲੀ ਕੁਛ ਅ, ਮਤਲਬ ਤੁਸੀਂ ਲਾ ਲਓ ਕਿ ਵੀ ਅੱਧਾ ਘੰਟਾ ਵੀ ਨਹੀਂ ਹੋਇਆ, ਆਪਾਂ ਤਕਰੀਬਨ ਦੋ ਬੰਦੇ ਵੀ ਅ, ਜਿਹੜੇ ਨਸ਼ੇੜੀ ਆ, ਜਿਹੜੇ ਪੈਡਲਰਸ ਆ, ਉਹ ਬੇਸਿਕਲੀ ਫੜੇ ਆ। ਇਹਨਾਂ ਤੋਂ ਆਪਾਂ ਰਿਕਵਰੀ ਵੀ ਕੀਤੀ, ਇਹਨਾਂ ਤੇ ਆਪਾਂ ਮੁਕੱਦਮਾ ਦੇ ਰਹੇ ਹਾਂ ਜੀ। ਇਸ ਤੋਂ ਇਲਾਵਾ ਡਿਵੀਜ਼ਨ ਨੰਬਰ ਦੋ 'ਚ ਆਪਾਂ ਉਨੱਤੀ 'ਚ ਇੱਕ ਹੋਰ ਬੰਦਾ ਫੜਿਆ, ਉਹਦੀ ਡਿਟੇਲਸ ਹਾਲੇ ਮੇਰੇ ਕੋਲ ਆ ਰਹੀ ਹੈ। ਤੇ ਕੁੱਲ ਮਿਲਾ ਕੇ ਸੱਤ ਜਿਹੜੇ ਆ ਇਹ ਬਣ ਜਾਂਦੇ ਆ ਪੈਡਲਰਸ ਓਬਲੀਕ ਐਡਿਕਟਸ, ਜਿਨ੍ਹਾਂ ਨੂੰ ਆਪਾਂ ਫੜਿਆ ਪਿਛਲੇ ਚੌਵੀ ਘੰਟੇ 'ਚ, ਜਿਹੜਾ ਆਪਣਾ ਸਿਟੀ ਦਾ ਏਰੀਆ ਇੱਥੇ। ਤੇ ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਵੀ ਜਿਹੜਾ ਨਸ਼ਾ ਮੁਕਤ ਪੰਜਾਬ ਹੈ, ਉਹਦਾ ਜਿਹੜਾ ਏਮ ਅਚੀਵ ਕਰਨ ਲਈ ਜਿਹੜੀ ਅ, ਆਪਣੀ ਡਿਸਟ੍ਰਿਕਟ ਪੁਲਿਸ ਹੈ ਉਹ ਪੂਰੇ ਅ, ਤਿਆਰੀ ਨਾਲ ਜਿਹੜੀ ਆ ਉਹ ਲੱਗ ਗਈ ਹੈ। ਤੇ ਆਪਾਂ ਡੇਲੀ ਬੇਸ ਤੇ ਕੈਸੋ ਵੀ ਕਰਾਂਗੇ ਅ, ਜਿਹੜੇ ਆਪਣੇ ਹੌਟ ਸਪੌਟਸ ਆ ਜਾਂ ਇਸ ਤਰ੍ਹਾਂ ਦੇ ਏਰੀਏ ਜਿੱਥੇ ਨਸ਼ਾ ਵਿਕਦਾ। ਅ, ਇਸ ਤੋਂ ਇਲਾਵਾ ਜਿਹੜੇ ਹੋਰ ਇਸ ਤਰ੍ਹਾਂ ਦੇ ਏਰੀਆਜ਼ ਹੈ ਜਿਹੜੇ ਆਪਾਂ ਆਇਡੈਂਟੀਫਾਈ ਕੀਤੇ ਆ ਕਿ ਜਿੱਥੇ ਲੋਕੀ ਜਿਹੜੇ ਇਕੱਠੇ ਹੋ ਕੇ ਨਸ਼ਾ ਵੇਚਣ ਦੀਆਂ ਸ਼ਿਕਾਇਤਾਂ ਆਉਂਦੀਆਂ, ਜਿਸ ਤਰ੍ਹਾਂ ਆਪਾਂ ਗੱਲ ਕਰ ਲਈਏ ਅਬਰੋਲ ਨਗਰ ਦੇ ਲਾਗੇ ਜਿਹੜਾ ਅ, ਜਿਹੜਾ ਆਪਣਾ ਸ਼ਮਸ਼ਾਨ ਘਾਟ ਆ, ਉੱਥੋਂ ਦੀ ਗੱਲ ਲਾ ਲਈਏ। ਇਸ ਤੋਂ ਇਲਾਵਾ ਜਿਹੜਾ ਆਪਣਾ ਸਿਵਲ ਹਸਪੀਟਲ ਦੀ ਬੈਕ ਸਾਈਡ ਦੀ ਗੱਲ ਲਾ ਲਈਏ ਤੇ ਜਿਹੜਾ ਸ਼ਿਵ ਸਿਵਲ ਹਸਪੀਟਲ ਦੇ ਲਾਗੇ ਜਿਹੜਾ ਸ਼ਮਸ਼ਾਨ ਘਾਟ ਆ, ਉਹਦੇ ਲਾਗੇ ਜਿਹੜੇ ਇੰਪਰੂਵਮੈਂਟ ਟਰਸਟ ਦੀ ਜਿਹੜੀ ਖੁੱਲ੍ਹੀ ਜਿਹੇ ਪਲੋਟਸ ਆ, ਉਹਦੀ ਗੱਲ ਕਰ ਲਈਏ, ਲਮੀਨੀ ਸਟੇਡੀਅਮ ਦੇ ਲਾਗੇ ਦੀ ਗੱਲ ਕਰ ਲਈਏ ਜਾਂ ਗੁਰੂ ਨਾਨਕ ਪਾਰਕ ਦੇ ਲਾਗੇ ਦੀ ਗੱਲ, ਦੋ ਨੰਬਰ ਦਾ ਏਰੀਆ, ਉੱਥੇ ਗੱਲ ਕਰ ਲਈਏ। ਤੇ ਜਿੱਥੇ ਵੀ ਸਾਨੂੰ ਜਿਹੜੀ ਇਹ ਇਨਫੋਰਮੇਸ਼ਨ ਆ ਰਹੀ ਹੈ, ਉੱਥੇ ਆਪਾਂ ਲਗਾਤਾਰ ਹੀ ਇਹ ਦਬਿਸ਼ ਦੇ ਰਹੇ ਹਾਂ। ਤੇ ਮੇਰੀ ਅ, ਬੜੀ ਸਖਤ ਵਾਰਨਿੰਗ ਹੈ ਜਿਹੜੇ ਇਹ ਨਸ਼ਾ ਵੇਚਣ 'ਚ ਖਾਸ ਕਰ ਲੱਗੇ ਹੋਏ ਆ ਕਿ ਵੀ ਜਿਹੜੀ ਹੁਣ ਪੰਜਾਬ ਪੁਲਿਸ ਹੈ ਆਉਣ ਵਾਲੇ ਸਮੇਂ 'ਚ ਬਹੁਤ ਹੀ ਸਖਤ ਕਾਰਵਾਈ ਕਰੂਗੀ। ਤੇ ਸਾਡੇ ਕੋਲ ਡਾਇਰੈਕਸ਼ਨਸ ਬਹੁਤ ਕਲੀਅਰਲੀ ਆ ਗਈਆਂ ਉੱਪਰੋਂ ਕਿ ਵੀ ਬਿਲਕੁਲ ਹੰਡਰਡ ਹੰਡਰਡ ਪਰਸੈਂਟ ਇਹਨਾਂ ਦਾ ਸਫਾਇਆ ਆਪਾਂ ਕਰਨਾ ਜਿਹੜਾ ਨਸ਼ਾ ਵੇਚ ਰਹੇ ਆ।
ਤੇ ਹੁਣ ਤੁਸੀਂ ਦੇਖੋਗੇ ਆਉਣ ਵਾਲੇ ਸਮਿਆਂ 'ਚ ਆਪਾਂ ਇੱਥੇ ਬਹੁਤ ਸਖਤ ਕਾਰਵਾਈ ਕਰਾਂਗੇ। ਜਿਸ ਤਰ੍ਹਾਂ ਤੁਸੀਂ ਅੱਜ ਦੇਖਿਆ ਕਿ ਆਪਾਂ ਜਿਹੜੇ ਦੋਸ਼ੀ ਸੀ, ਇਹਨਾਂ ਨੂੰ ਇਹਨਾਂ ਦੇ ਏਰੀਏ 'ਚ ਲੈ ਕੇ ਗਏ ਆ, ਉੱਥੇ ਅਨਾਉਂਸਮੈਂਟਸ ਵੀ ਕੀਤੀਆਂ, ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਨਸ਼ੇ ਦੇ ਵਿੱਚ ਨਾ ਇਨਵੋਲਵ ਹੋਵੋ, ਜਿਹੜਾ ਵੇਚਣ 'ਚ, ਸਪਲਾਈ ਕਰਨ 'ਚ ਇਨਵੋਲਵ ਹੋਊਗਾ, ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਆਪਾਂ ਸਖਤ ਤੋਂ ਸਖਤ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਨਸ਼ੇ ਵੇਚਣ 'ਚ ਲੱਗੇ, ਉਹਨਾਂ ਦੀ ਪ੍ਰੋਪਰਟੀਜ਼ ਵੀ ਆਪਾਂ ਆਇਡੈਂਟੀਫਾਈ ਕੀਤੀਆਂ ਕਈਆਂ ਦੀ, ਉਹਨਾਂ ਦੀ ਪ੍ਰੋਪਰਟੀ ਜਿਹੜੀ ਆ ਆਪਾਂ ਫਰੀਜ਼ ਵੀ ਕਰਾਵਾਂਗੇ ਐਜ਼ ਪਰ ਲਾਅ। ਉਹ ਇਹ ਨਾ ਸੋਚਣ ਕਿ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਉਹਨਾਂ ਦੀ ਕਿੰਨੀ ਪ੍ਰੋਪਰਟੀ ਬਣੀ ਹੈ ਤੇ ਕਿੱਥੇ ਹੈ, ਉੱਤੇ ਵੀ ਆਪਾਂ ਕਾਰਵਾਈ ਕਰ ਰਹੇ ਹਾਂ। ਤੇ ਇਹ ਮੈਂ ਦੇਖੋ ਇੱਕ ਕਿਸਮ ਨਾਲ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਨਸ਼ੇ ਵੇਚਣ 'ਚ ਜਿੰਨੇ ਵੀ ਬੰਦੇ ਲੱਗੇ ਆ ਪਠਾਨਕੋਟ ਦੇ ਏਰੀਏ 'ਚ, ਕਿ ਵੀ ਇਹ ਉਹਨਾਂ ਨੂੰ ਵਾਰਨਿੰਗ ਹੈ ਕਿ ਵੀ ਉਹ ਇਹ ਕੰਮ ਨਾ ਕਰਨ, ਇਹ ਤੋਂ ਟਲ ਜਾਣ। ਅਦਰਵਾਈਜ਼ ਆਪਾਂ ਡੇਲੀ ਬੇਸ ਤੇ ਤੁਸੀਂ ਦੇਖੋ ਪਿਛਲੇ ਚੌਵੀ ਘੰਟਿਆਂ 'ਚ ਸੱਤ ਬੰਦੇ ਹੀ ਫੜੇ ਆ। ਇਸ ਐਵਰੇਜ ਦੇ ਨਾਲ ਕਿੰਨੇ ਬੰਦੇ ਫੜੇ ਜਾਣਗੇ ਡੇਲੀ ਬੇਸ ਤੇ? ਤੇ ਇਹ ਚੀਜ਼ 'ਚ ਨਾ ਇਨਵੋਲਵ ਹੋਵੋ। ਅਗਰ ਉਹਨਾਂ ਨੂੰ ਲੱਗ ਰਿਹਾ ਕਿ ਫਿਰ ਵੀ ਆਪਾਂ ਕਰਨਾ, ਤੇ ਫਿਰ ਉਹ ਫਿਰ ਇਹਦਾ ਅੰਜਾਮ ਭੁਗਤਣ ਲਈ ਤਿਆਰ ਰਹਿਣ, ਕਿਉਂਕਿ ਫਿਰ ਆਪਾਂ ਬੜੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਪਰਚੇ ਵੀ ਰਜਿਸਟਰ ਕਰਾਂਗੇ, ਪ੍ਰੋਪਰਟੀਜ਼ ਵੀ ਫਰੀਜ਼ ਕਰਾਂਗੇ। ਇਸ ਤੋਂ ਇਲਾਵਾ ਇਨਸ਼ੋਰ ਕਰਾਂਗੇ ਕਿ ਉਹਨਾਂ ਦੀ ਅਦਾਲਤਾਂ 'ਚ ਵੀ ਉਹਨਾਂ ਦੀ ਹੰਡਰਡ ਪਰਸੈਂਟ ਕਨਵਿਕਸ਼ਨ ਹੋਵੇ ਤੇ ਉਹਨਾਂ ਨੂੰ ਸਜ਼ਾ ਮਿਲੇ ਜੀ। ਉਹ ਡਿਟੇਲਸ ਤੁਹਾਨੂੰ ਮੈਂ ਅਲੱਗ ਤੋਂ ਸ਼ੇਅਰ ਕਰ ਦੂੰਗਾ ਜੀ। ਇਹਦੇ 'ਚ ਜਿਹੜੇ ਜਿਹੜਾ ਸਤਾਈ ਇਕਾਹਠ ਪਚਾਸੀ 'ਚ ਆਪਣੇ ਪਰਚੇ ਹੋਏ ਆ, ਇਹ ਤੇ ਐਡਿਕਟਸ ਤੇ ਹੋਏ ਆ, ਇਹ ਬੰਦੇ ਪੀਣ ਦੇ ਆਦੀ ਸੀ। ਇਹਨਾਂ ਨੂੰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਨੂੰ ਹਸਪੀਟਲ ਵੀ ਐਡਮਿਟ ਕਰਾਈਏ ਤਾਂ ਕਿ ਇਹਨਾਂ ਦੀ ਟਰੀਟਮੈਂਟ ਹੋ ਸਕੇ। ਜਿਹੜਾ ਆਪਣਾ ਨੰਗਲਭੂਰ ਦਾ ਪਰਚਾ, ਉਹ 'ਚ ਰਿਕਵਰੀ ਹੋਈ ਹੈ, ਉਹ ਆਪਣੇ ਕੋਲ ਡਿਟੇਲਸ ਨੂੰ ਆ ਜਾਏਗੀ, ਮੈਂ ਤੁਹਾਨੂੰ ਦੱਸ ਦੂੰਗਾ। ਇਸ ਤੋਂ ਇਲਾਵਾ ਜਿਹੜੇ ਉਨੱਤੀ 'ਚ ਤਿੰਨ ਬੰਦੇ ਫੜੇ ਆ ਡਿਵੀਜ਼ਨ ਨੰਬਰ ਦੋ 'ਚ, ਉਹਦੀ ਵੀ ਰਿਕਵਰੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਯੁੱ*ਧ ਨ*ਸ਼ੇ ਵਿ*ਰੁ*ੱਧ” ਮੁਹਿੰਮ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਵਿੱਚ ਚੱਲ ਰਹੀ ਹੈ ਤੇ ਦੱਸ ਦਈਏ ਪੰਜਾਬ ਪੁਲਿਸ ਨੂੰ ਇਸ ਵਿੱਚ ਕਾਮਯਾਬੀ ਵੀ ਮਿਲਦੀ ਨਜ਼ਰ ਆ ਰਹੀ ਹੈ। ਤੇ ਅੱਜ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ ਕਿ ਹੁਣ ਪਠਾਨਕੋਟ ਪੁਲਿਸ ਨੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਪਠਾਨਕੋਟ ਪੁਲਿਸ ਨੇ ਜਿਹੜਾ ਹੈ ਨਸ਼ਾ ਮੁਕਤ ਪੰਜਾਬ ਦੀ ਇੱਕ ਹੋਰ ਮੁਹਿੰਮ ਸ਼ੁਰੂ ਕੀਤੀ ਹੈ ਤੇ ਉੱਥੇ ਹੀ ਡੀਐਸਪੀ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਕਿ ਪਿਛਲੇ ਚੌਵੀ ਘੰਟਿਆਂ ਵਿੱਚ ਪਠਾਨਕੋਟ ਪੁਲਿਸ ਸੱਤ ਲੋਕਾਂ ਨੂੰ ਐਨਡੀਪੀਐਸ ਐਕਟ ਦੇ ਤਹਿਤ ਗ੍ਰਿਫਤਾਰ ਜਿਹੜਾ ਉਹ ਕਰ ਚੁੱਕੀ ਹੈ। ਤੇ ਉਹਨਾਂ ਨੇ ਵੀ ਦੱਸਿਆ ਹੈ ਕਿ ਅ, ਕਿਸੇ ਨੂੰ ਵੀ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਹੈ ਪਠਾਨਕੋਟ ਦੇ ਵਿੱਚ ਨਸ਼ੇ ਦਾ ਕਾਰੋਬਾਰ ਜਿਹੜਾ ਹੈ ਨਹੀਂ ਅ, ਕਰਨ ਦਿੱਤਾ ਜਾਵੇਗਾ। ਤੇ ਉਹਨਾਂ ਨੇ ਕਿਹਾ ਹੈ ਕਿ ਨਸ਼ੇ ਦੇ ਸੌਦਾਗਰਾਂ ਨੂੰ ਅ, ਚੇਤਾਵਨੀ ਦਿੱਤੀ ਹੈ ਉਹਨਾਂ ਨੇ ਤੇ ਕਿਹਾ ਹੈ ਕਿ ਨਸ਼ੇ ਦਾ ਕਾਰੋਬਾਰ ਕਰਨਾ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਵੀ ਕਿਹਾ ਹੈ ਕਿ ਪੁਲਿਸ ਉਹਨਾਂ ਨੂੰ ਜਗ੍ਹਾ ਜਗ੍ਹਾ ਤੇ ਅ, ਜਿਹੜਾ ਹੈ ਨਸ਼ਾ ਅ, ਵੇਚਦੇ ਹੋਏ ਜੇਕਰ ਦੇਖਦੀ ਹੈ ਜਾਂ ਕੋਈ ਨਸ਼ਾ ਕਰਦਾ ਹੋਇਆ ਅ, ਦ- ਦਿਖਦਾ ਹੈ ਤਾਂ ਉਸ ਦੇ ਉੱਤੇ ਜਿਹੜੀ ਹੈ ਦਬਿਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਵੀ ਕਿਹਾ ਹੈ ਕਿ ਇਸ ਨਸ਼ੇ ਦੇ ਕਾਰੋਬਾਰ ਨੂੰ ਜ਼ਿਲ੍ਹਾ ਪਠਾਨਕੋਟ ਚੋਂ ਬਾਹਰ ਕੱਢਿਆ ਜਿਹੜਾ ਹੈ ਉਹ ਜਾ ਰਿਹਾ ਹੈ। ਤੇ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਨਸ਼ਾ ਵੇਚਣ ਦੇ ਜ਼ੁਲਮ 'ਚ ਫੜੇ ਗਏ ਸੱਤ ਲੋਕਾਂ ਨੂੰ ਅ, ਉਹਨਾਂ ਦੇ ਮੁਹੱਲਿਆਂ ਦੇ ਵਿੱਚ ਜਿਹੜਾ ਹੈ ਪੁਲਿਸ ਵੱਲੋਂ ਘੁਮਾਇਆ ਵੀ ਗਿਆ ਤਾਂ ਕਿ ਨਸ਼ਾ ਵੇਚਣ ਵਾਲੇ ਲੋਕ ਇਹੋ ਜਿਹੇ ਕੰਮਾਂ ਤੋਂ ਬਾਜ਼ ਆ ਜਾਣ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਪੁਲਿਸ ਦੇ ਵੱਲੋਂ ਅ, ਮੁਹਿੰਮ ਵੀ ਛੇੜੀ ਗਈ ਹੈ ਤੇ ਜਿਹੜੇ ਨਸ਼ੇ ਦੇ ਸੌਦਾਗਰ ਨੇ ਉਹਨਾਂ ਨੂੰ ਮੁਹੱਲੇ ਦੇ ਵਿੱਚ ਜਿਹੜਾ ਹੈ ਘੁਮਾਇਆ ਜਾ ਰਿਹਾ ਤਾਂ ਤਾਂ ਕਿ ਲੋਕ ਜਿਹੜੇ ਨੇ ਉਹ ਚੌਕਸੀ ਵਰਤ ਸਕਣ ਤੇ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਹ ਕਾਲਾ ਧੰਦਾ ਜਿਹੜਾ ਹੈ ਕਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਵੱਲੋਂ ਖਤਮ ਕੀਤਾ ਜਾ ਰਿਹਾ ਹੈ।
ਜੀ, ਮੈਂ ਦੱਸਣਾ ਚਾਹੁੰਦਾ ਕਿ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਤੇ ਉਹਦੇ ਉੱਪਰ ਜਿਹੜੀ ਇਹ ਲਗਾਤਾਰ ਸਾਡੀ ਜਿਹੜੀ ਕਾਰਵਾਈ ਚੱਲ ਰਹੀ ਹੈ ਪਠਾਨਕੋਟ 'ਚ, ਉਹਦੀ ਹੀ ਲੜੀ ਦੇ ਵਿੱਚ ਜਿਹੜਾ ਕਿ ਇਹ ਰੀਸੈਂਟ ਅਰੈਸਟਸ ਹੋਈਆਂ। ਹੁਣ ਇਹ ਨਸ਼ਾ ਮੁਕਤ ਪੰਜਾਬ, ਇਹ ਜਿਹੜੀ ਮੁਹਿੰਮ ਹੈ ਹੁਣ ਆਪਾਂ ਜਿਹੜੀ ਹੈ ਉਹ ਸਟਾਰਟ ਕਰ ਰਹੇ ਹਾਂ ਜੀ। ਨਸ਼ਾ ਮੁਕਤ ਪੰਜਾਬ 'ਚ ਸਾਡਾ ਇਹ ਏਮ ਹੈ ਕਿ ਵੀ ਪੰਜਾਬ 'ਚ ਆਪਾਂ ਆਪਣੇ ਜ਼ਿਲ੍ਹੇ ਦੀ ਗੱਲ ਕਰ ਲਈਏ, ਇਹਦੇ 'ਚ ਆਪਾਂ ਪੂਰਾ ਜਿਹੜਾ ਉਹ ਨਸ਼ਾ ਬਿਲਕੁਲ ਹੰਡਰਡ ਪਰਸੈਂਟ ਜਿਹੜਾ ਉਹ ਖਤਮ ਕਰਨਾ। ਅਤੇ ਐਸ ਐਸ ਪੀ ਸਾਹਿਬ ਪਠਾਨਕੋਟ ਦੀ ਡਾਇਰੈਕਸ਼ਨਸ ਜਿਹੜੀਆਂ ਸਾਨੂੰ ਇੱਥੇ ਮਿਲੀਆਂ ਅਤੇ ਆਪਣੀ ਇੱਥੇ ਕਾਫੀ ਮੀਟਿੰਗਸ ਵੀ ਹੋਈਆਂ ਅਤੇ ਆਪਾਂ ਇਹਦੀ ਇੱਕ ਵਧੀਆ ਸਟ੍ਰੈਟਜੀ ਬਣਾ ਕੇ ਜਿਹੜੀ ਇੱਥੇ ਹੁਣ ਆਪਾਂ ਕੰਮ ਕਰਨਾ ਸ਼ੁਰੂ ਕਰਤਾ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਚੌਵੀ ਘੰਟਿਆਂ 'ਚ ਤਕਰੀਬਨ ਆਪਾਂ ਸੱਤ ਦੋਸ਼ੀ ਜਿਹੜੇ ਆ ਉਹ ਅਲੱਗ-ਅਲੱਗ ਜਿਹੜੇ ਐਨ ਡੀ ਪੀ ਐਸ ਦੇ ਅੰਡਰ ਜਿਹੜੇ ਆ ਉਹ ਅਰੈਸਟ ਕੀਤੇ ਆ ਜੀ। ਇਹਦੀ ਜਾਣਕਾਰੀ ਇਸ ਪ੍ਰਕਾਰ ਹੈ, ਪਹਿਲੇ ਜਿੱਦਾਂ ਜਿਸ ਤਰ੍ਹਾਂ ਤੁਸੀਂ ਡਿਵੀਜ਼ਨ ਨੰਬਰ ਦੋ ਦੀ ਗੱਲ ਕੀਤੀ, ਉਹਦੀ ਮੈਂ ਦੇ ਦਿੰਦਾ ਜਾਣਕਾਰੀ। ਇਹਦੇ 'ਚ ਆਪਾਂ ਦੋ ਐਫ I Rs register ਕੀਤੀਆਂ ਜੀ, F I R number sixty seven and sixty eight under ਸਤਾਈ ਇਕਾਹਠ ਪਚਾਸੀ of N D P S Act. ਇਹਦੇ ਵਿੱਚ ਆਪਾਂ ਤਿੰਨ ਦੋਸ਼ੀ ਜਿਹੜੇ ਆ ਉਹ ਜਿਹੜੇ ਆ ਉਹ ਅਰੈਸਟ ਕੀਤੇ ਆ ਜੀ। ਇੱਕ ਹੈ ਸਿਮਰਨ ਜੋਤ ਅਲਿਆਸ ਜੋਤ, ਇੱਕ ਹੈ ਜੀ ਆਪਣਾ ਰਵੀ ਕੁਮਾਰ ਸਨ ਆਫ ਪੁਰਸ਼ੋਤਮ, ਇੱਕ ਹੈ ਜੀ ਰਜਿੰਦਰ ਕਸ਼ਯਪ ਸਨ ਆਫ ਕਰਤਾਰ ਚੰਦ। ਇਹਨਾਂ ਨੂੰ ਆਪਾਂ ਫੜਿਆ, ਨਸ਼ਾ ਪੀਣ ਦੇ ਆਦੀ ਸੀ, ਇਹਨਾਂ ਦੀ ਅਰੈਸਟ ਪਾਈ ਹੈ। ਇਸ ਤੋਂ ਇਲਾਵਾ ਉਨੱਤੀ ਸੈਕਸ਼ਨ ਦੇ ਵਿੱਚ ਜਿਹੜੀ ਪਹਿਲੀ ਦੀ F I R C, F I R number ਵੀਹ ਐਂਡ ਚੌਵੀ, ਇਹ ਵੀ ਡਿਵੀਜ਼ਨ ਨੰਬਰ ਦੋ ਦੀਆਂ, ਜਿਹੜੀ N D N D P S act ਦੀ ਸੀ। ਇਹਦੇ ਵਿੱਚ ਦੋ ਦੇ ਦੋਸ਼ੀ ਜਿਹੜੇ ਆਪਾਂ ਗ੍ਰਿਫਤਾਰ ਕੀਤੇ ਆ, ਇੱਕ ਲਖਵਿੰਦਰ ਕੁਮਾਰ ਅਲਿਆਸ ਲੱਖਾ, ਇੱਕ ਰੋਹਿਤ ਕੁਮਾਰ ਸਨ ਆਫ ਚਰਨਜੀਤ। ਇਸ ਤੋਂ ਇਲਾਵਾ ਨੰਗਲਪੁਰ ਪੁਲਿਸ ਸਟੇਸ਼ਨ 'ਚ ਹੁਣ ਆਪਾਂ ਰੀਸੈਂਟਲੀ ਕੁਛ ਮਤਲਬ ਤੁਸੀਂ ਲਾ ਲਓ ਕਿ ਵੀ ਅੱਧਾ ਘੰਟਾ ਵੀ ਨਹੀਂ ਹੋਇਆ, ਆਪਾਂ ਤਕਰੀਬਨ ਦੋ ਬੰਦੇ ਵੀ ਜਿਹੜੇ ਨਸ਼ੇੜੀ ਆ, ਜਿਹੜੇ ਪੈਡਲਰਸ ਆ, ਉਹ ਬੇਸਿਕਲੀ ਫੜੇ ਆ। ਇਹਨਾਂ ਤੋਂ ਆਪਾਂ ਰਿਕਵਰੀ ਵੀ ਕੀਤੀ, ਇਹਨਾਂ 'ਤੇ ਆਪਾਂ ਮੁਕੱਦਮਾ ਦੇ ਰਹੇ ਹਾਂ ਜੀ। ਇਸ ਤੋਂ ਇਲਾਵਾ ਡਿਵੀਜ਼ਨ ਨੰਬਰ ਦੋ 'ਚ ਆਪਾਂ ਉਨੱਤੀ 'ਚ ਇੱਕ ਹੋਰ ਬੰਦਾ ਫੜਿਆ, ਉਹਦੀ ਡਿਟੇਲਸ ਹਾਲੇ ਮੇਰੇ ਕੋਲ ਆ ਰਹੀ ਹੈ। ਅਤੇ ਕੁੱਲ ਮਿਲਾ ਕੇ ਸੱਤ ਜਿਹੜੇ ਆ ਇਹ ਬਣ ਜਾਂਦੇ ਆ ਪੈਡਲਰਸ ਓਬਲੀਕ ਐਡਿਕਟਸ, ਜਿਨ੍ਹਾਂ ਨੂੰ ਆਪਾਂ ਫੜਿਆ ਪਿਛਲੇ ਚੌਵੀ ਘੰਟੇ 'ਚ, ਜਿਹੜਾ ਆਪਣਾ ਸਿਟੀ ਦਾ ਏਰੀਆ ਇੱਥੇ। ਅਤੇ ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਵੀ ਜਿਹੜਾ ਨਸ਼ਾ ਮੁਕਤ ਪੰਜਾਬ ਹੈ, ਉਹਦਾ ਜਿਹੜਾ ਏਮ ਅਚੀਵ ਕਰਨ ਲਈ ਜਿਹੜੀ ਆਪਣੀ ਡਿਸਟ੍ਰਿਕਟ ਪੁਲਿਸ ਹੈ ਉਹ ਪੂਰੇ ਤਿਆਰੀ ਨਾਲ ਜਿਹੜੀ ਆ ਉਹ ਲੱਗ ਗਈ ਹੈ। ਅਤੇ ਆਪਾਂ ਡੇਲੀ ਬੇਸ 'ਤੇ ਕੈਸੋ ਵੀ ਕਰਾਂਗੇ ਜਿਹੜੇ ਆਪਣੇ ਹੋਟ ਸਪੋਟਸ ਆ ਜਾਂ ਇਸ ਤਰ੍ਹਾਂ ਦੇ ਏਰੀਏ ਜਿੱਥੇ ਨਸ਼ਾ ਵਿਕਦਾ। ਇਸ ਤੋਂ ਇਲਾਵਾ ਜਿਹੜੇ ਹੋਰ ਇਸ ਤਰ੍ਹਾਂ ਦੇ ਏਰੀਆਜ਼ ਹੈ ਜਿਹੜੇ ਆਪਾਂ ਆਇਡੈਂਟੀਫਾਈ ਕੀਤੇ ਆ ਕਿ ਜਿੱਥੇ ਲੋਕੀ ਜਿਹੜੇ ਇਕੱਠੇ ਹੋ ਕੇ ਨਸ਼ਾ ਵੇਚਣ ਦੀਆਂ ਸ਼ਿਕਾਇਤਾਂ ਆਉਂਦੀਆਂ, ਜਿਸ ਤਰ੍ਹਾਂ ਆਪਾਂ ਗੱਲ ਕਰ ਲਈਏ ਅਬਰੋਲ ਨਗਰ ਦੇ ਲਾਗੇ ਜਿਹੜਾ ਜਿਹੜਾ ਆਪਣਾ ਸ਼ਮਸ਼ਾਨ ਘਾਟ ਆ, ਉੱਥੋਂ ਦੀ ਗੱਲ ਲਾ ਲਈਏ।
ਇਸ ਤੋਂ ਇਲਾਵਾ ਜਿਹੜਾ ਆਪਣਾ ਸਿਵਲ ਹੌਸਪੀਟਲ ਦੀ ਬੈਕ ਸਾਈਡ ਦੀ ਗੱਲ ਲਾ ਲਈਏ ਤੇ ਜਿਹੜਾ ਸ਼ਿਵ ਸਿਵਲ ਹੌਸਪੀਟਲ ਦੇ ਲਾਗੇ ਜਿਹੜਾ ਸ਼ਮਸ਼ਾਨ ਘਾਟ ਆ, ਉਹਦੇ ਲਾਗੇ ਜਿਹੜੇ ਇੰਪਰੂਵਮੈਂਟ ਟਰਸਟ ਦੀ ਜਿਹੜੀ ਖੁੱਲ੍ਹੀ ਜਿਹੇ ਪਲੋਟਸ ਆ, ਉਹਦੀ ਗੱਲ ਕਰ ਲਈਏ, ਲਮੀਨੀ ਸਟੇਡੀਅਮ ਦੇ ਲਾਗੇ ਦੀ ਗੱਲ ਕਰ ਲਈਏ ਜਾਂ ਗੁਰੂ ਨਾਨਕ ਪਾਰਕ ਦੇ ਲਾਗੇ ਦੀ ਗੱਲ, ਦੋ ਨੰਬਰ ਦਾ ਏਰੀਆ, ਉੱਥੇ ਗੱਲ ਕਰ ਲਈਏ, ਤੇ ਜਿੱਥੇ ਵੀ ਸਾਨੂੰ ਜਿਹੜੀ ਇਹ ਇਨਫੋਰਮੇਸ਼ਨ ਆ ਰਹੀ ਹੈ, ਉੱਥੇ ਆਪਾਂ ਲਗਾਤਾਰ ਹੀ ਇਹ ਦਬਿਸ਼ ਦੇ ਰਹੇ ਹਾਂ। ਤੇ ਮੇਰੀ ਬੜੀ ਸਖਤ ਵਾਰਨਿੰਗ ਹੈ ਜਿਹੜੇ ਇਹ ਨਸ਼ਾ ਵੇਚਣ 'ਚ ਖਾਸ ਕਰ ਲੱਗੇ ਹੋਏ ਆ ਕਿ ਵੀ ਜਿਹੜੀ ਹੁਣ ਪੰਜਾਬ ਪੁਲਿਸ ਹੈ, ਆਉਣ ਵਾਲੇ ਸਮੇਂ 'ਚ ਬਹੁਤ ਹੀ ਸਖਤ ਕਾਰਵਾਈ ਕਰੂਗੀ। ਤੇ ਸਾਡੇ ਕੋਲ ਡਾਇਰੈਕਸ਼ਨਸ ਬਹੁਤ ਕਲੀਅਰਲੀ ਆ ਗਈਆਂ ਉੱਪਰੋਂ ਕਿ ਵੀ ਬਿਲਕੁਲ ਹੰਡਰਡ ਹੰਡਰਡ ਪਰਸੈਂਟ ਇਹਨਾਂ ਦਾ ਸਫਾਇਆ ਆਪਾਂ ਕਰਨਾ ਜਿਹੜਾ ਨਸ਼ਾ ਵੇਚ ਰਹੇ ਆ। ਤੇ ਹੁਣ ਤੁਸੀਂ ਦੇਖੋਗੇ ਆਉਣ ਵਾਲੇ ਸਮਿਆਂ 'ਚ ਆਪਾਂ ਇੱਥੇ ਬਹੁਤ ਸਖਤ ਕਾਰਵਾਈ ਕਰਾਂਗੇ। ਜਿਸ ਤਰ੍ਹਾਂ ਤੁਸੀਂ ਅੱਜ ਦੇਖਿਆ ਕਿ ਆਪਾਂ ਜਿਹੜੇ ਦੋਸ਼ੀ ਸੀ, ਇਹਨਾਂ ਨੂੰ ਇਹਨਾਂ ਦੇ ਏਰੀਏ 'ਚ ਲੈ ਕੇ ਗਏ ਆ, ਉੱਥੇ ਅਨਾਉਂਸਮੈਂਟਸ ਵੀ ਕੀਤੀਆਂ, ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਨਸ਼ੇ ਦੇ ਵਿੱਚ ਨਾ ਇਨਵੋਲਵ ਹੋਵੋ, ਜਿਹੜਾ ਵੇਚਣ 'ਚ, ਸਪਲਾਈ ਕਰਨ 'ਚ ਇਨਵੋਲਵ ਹੋਊਗਾ, ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਆਪਾਂ ਸਖਤ ਤੋਂ ਸਖਤ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਨਸ਼ੇ ਵੇਚਣ 'ਚ ਲੱਗੇ, ਉਹਨਾਂ ਦੀ ਪ੍ਰੋਪਰਟੀਜ਼ ਵੀ ਆਪਾਂ ਆਇਡੈਂਟੀਫਾਈ ਕੀਤੀਆਂ ਕਈਆਂ ਦੀ, ਉਹਨਾਂ ਦੀ ਪ੍ਰੋਪਰਟੀ ਜਿਹੜੀ ਆ ਆਪਾਂ ਫਰੀਜ਼ ਵੀ ਕਰਾਵਾਂਗੇ ਐਜ਼ ਪਰ ਲਾਅ। ਉਹ ਇਹ ਨਾ ਸੋਚਣ ਕਿ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਉਹਨਾਂ ਦੀ ਕਿੰਨੀ ਪ੍ਰੋਪਰਟੀ ਬਣੀ ਹੈ ਤੇ ਕਿੱਥੇ ਹੈ, ਉੱਤੇ ਵੀ ਆਪਾਂ ਕਾਰਵਾਈ ਕਰ ਰਹੇ ਹਾਂ। ਤੇ ਇਹ ਮੈਂ ਦੇਖੋ ਇੱਕ ਕਿਸਮ ਨਾਲ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਨਸ਼ੇ ਵੇਚਣ 'ਚ ਜਿੰਨੇ ਵੀ ਬੰਦੇ ਲੱਗੇ ਆ ਪਠਾਨਕੋਟ ਦੇ ਏਰੀਏ 'ਚ, ਕਿ ਵੀ ਇਹ ਉਹਨਾਂ ਨੂੰ ਵਾਰਨਿੰਗ ਹੈ ਕਿ ਵੀ ਉਹ ਇਹ ਕੰਮ ਨਾ ਕਰਨ, ਇਹ ਤੋਂ ਟਲ ਜਾਣ। ਅਦਰਵਾਈਜ਼ ਆਪਾਂ ਡੇਲੀ ਬੇਸ ਤੇ ਤੁਸੀਂ ਦੇਖੋ ਪਿਛਲੇ ਚੌਵੀ ਘੰਟਿਆਂ 'ਚ ਸੱਤ ਬੰਦੇ ਹੀ ਫੜੇ ਆ। ਇਸ ਐਵਰੇਜ ਦੇ ਨਾਲ ਕਿੰਨੇ ਬੰਦੇ ਫੜੇ ਜਾਣਗੇ ਡੇਲੀ ਬੇਸ ਤੇ? ਤੇ ਇਹ ਚੀਜ਼ 'ਚ ਨਾ ਇਨਵੋਲਵ ਹੋਵੋ। ਅਗਰ ਉਹਨਾਂ ਨੂੰ ਲੱਗ ਰਿਹਾ ਕਿ ਫਿਰ ਵੀ ਆਪਾਂ ਕਰਨਾ, ਤੇ ਫਿਰ ਉਹ ਫਿਰ ਇਹਦਾ ਅੰਜਾਮ ਭੁਗਤਣ ਲਈ ਤਿਆਰ ਰਹਿਣ, ਕਿਉਂਕਿ ਫਿਰ ਆਪਾਂ ਬੜੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਪਰਚੇ ਵੀ ਰਜਿਸਟਰ ਕਰਾਂਗੇ, ਪ੍ਰੋਪਰਟੀਜ਼ ਵੀ ਫਰੀਜ਼ ਕਰਾਂਗੇ। ਇਸ ਤੋਂ ਇਲਾਵਾ ਇਨਸ਼ੋਰ ਕਰਾਂਗੇ ਕਿ ਉਹਨਾਂ ਦੀ ਅਦਾਲਤਾਂ 'ਚ ਵੀ ਉਹਨਾਂ ਦੀ ਹੰਡਰਡ ਪਰਸੈਂਟ ਕਨਵਿਕਸ਼ਨ ਹੋਵੇ ਤੇ ਉਹਨਾਂ ਨੂੰ ਸਜ਼ਾ ਮਿਲੇ। ਜੀ, ਉਹ ਡਿਟੇਲਸ ਤੁਹਾਨੂੰ ਮੈਂ ਅਲੱਗ ਤੋਂ ਸ਼ੇਅਰ ਕਰ ਦੂੰਗਾ ਜੀ। ਇਹਦੇ 'ਚ ਜਿਹੜੇ ਜਿਹੜਾ ਸਤਾਈ ਇਕਾਹਠ ਪਚਾਸੀ 'ਚ ਆਪਣੇ ਪਰਚੇ ਹੋਏ ਆ, ਇਹ ਤੇ ਐਡਿਕਟਸ ਤੇ ਹੋਏ ਆ, ਇਹ ਬੰਦੇ ਪੀਣ ਦੇ ਆਦੀ ਸੀ। ਇਹਨਾਂ ਨੂੰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਨੂੰ ਹੌਸਪੀਟਲ ਵੀ ਐਡਮਿਟ ਕਰਾਈਏ ਤਾਂ ਕਿ ਇਹਨਾਂ ਦੀ ਟਰੀਟਮੈਂਟ ਹੋ ਸਕੇ। ਜਿਹੜਾ ਆਪਣਾ ਨੰਗਲਭੂਰ ਦਾ ਪਰਚਾ, ਉਹ 'ਚ ਰਿਕਵਰੀ ਹੋਈ ਹੈ, ਉਹ ਆਪਣੇ ਕੋਲ ਡਿਟੇਲਸ ਨੂੰ ਆ ਜਾਏਗੀ, ਮੈਂ ਤੁਹਾਨੂੰ ਦੱਸ ਦੂੰਗਾ। ਇਸ ਤੋਂ ਇਲਾਵਾ ਜਿਹੜੇ ਉਨੱਤੀ 'ਚ ਤਿੰਨ ਬੰਦੇ ਫੜੇ ਆ ਡਿਵੀਜ਼ਨ ਨੰਬਰ ਦੋ 'ਚ, ਉਹਦੀ ਵੀ ਰਿਕਵਰੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਯੁੱ*ਧ ਨ*ਸ਼ੇ ਵਿ*ਰੁ*ੱਧ” ਮੁਹਿੰਮ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਵਿੱਚ ਚੱਲ ਰਹੀ ਹੈ ਤੇ ਦੱਸ ਦਈਏ ਪੰਜਾਬ ਪੁਲਿਸ ਨੂੰ ਇਸ ਵਿੱਚ ਕਾਮਯਾਬੀ ਵੀ ਮਿਲਦੀ ਨਜ਼ਰ ਆ ਰਹੀ ਹੈ। ਤੇ ਅੱਜ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ ਕਿ ਹੁਣ ਪਠਾਨਕੋਟ ਪੁਲਿਸ ਨੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਪਠਾਨਕੋਟ ਪੁਲਿਸ ਨੇ ਜਿਹੜਾ ਹੈ ਨਸ਼ਾ ਮੁਕਤ ਪੰਜਾਬ ਦੀ ਇੱਕ ਹੋਰ ਮੁਹਿੰਮ ਸ਼ੁਰੂ ਕੀਤੀ ਹੈ ਤੇ ਉੱਥੇ ਹੀ ਡੀਐਸਪੀ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਕਿ ਪਿਛਲੇ ਚੌਵੀ ਘੰਟਿਆਂ ਵਿੱਚ ਪਠਾਨਕੋਟ ਪੁਲਿਸ ਸੱਤ ਲੋਕਾਂ ਨੂੰ ਐਨਡੀਪੀਐਸ ਐਕਟ ਦੇ ਤਹਿਤ ਗ੍ਰਿਫਤਾਰ ਜਿਹੜਾ ਉਹ ਕਰ ਚੁੱਕੀ ਹੈ। ਤੇ ਉਹਨਾਂ ਨੇ ਵੀ ਦੱਸਿਆ ਹੈ ਕਿ ਕਿਸੇ ਨੂੰ ਵੀ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਹੈ ਪਠਾਨਕੋਟ ਦੇ ਵਿੱਚ ਨਸ਼ੇ ਦਾ ਕਾਰੋਬਾਰ ਜਿਹੜਾ ਹੈ ਨਹੀਂ ਕਰਨ ਦਿੱਤਾ ਜਾਵੇਗਾ। ਤੇ ਉਹਨਾਂ ਨੇ ਕਿਹਾ ਹੈ ਕਿ ਨਸ਼ੇ ਦੇ ਸੌਦਾਗਰਾਂ ਨੂੰ ਚੇਤਾਵਨੀ ਦਿੱਤੀ ਹੈ ਉਹਨਾਂ ਨੇ ਤੇ ਕਿਹਾ ਹੈ ਕਿ ਨਸ਼ੇ ਦਾ ਕਾਰੋਬਾਰ ਕਰਨਾ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਵੀ ਕਿਹਾ ਹੈ ਕਿ ਪੁਲਿਸ ਉਹਨਾਂ ਨੂੰ ਜਗ੍ਹਾ ਜਗ੍ਹਾ ਤੇ ਜਿਹੜਾ ਹੈ ਨਸ਼ਾ ਵੇਚਦੇ ਹੋਏ ਜੇਕਰ ਦੇਖਦੀ ਹੈ ਜਾਂ ਕੋਈ ਨਸ਼ਾ ਕਰਦਾ ਹੋਇਆ ਦਿਖਦਾ ਹੈ ਤਾਂ ਉਸ ਦੇ ਉੱਤੇ ਜਿਹੜੀ ਹੈ ਦਬਿਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਵੀ ਕਿਹਾ ਹੈ ਕਿ ਇਸ ਨਸ਼ੇ ਦੇ ਕਾਰੋਬਾਰ ਨੂੰ ਜ਼ਿਲ੍ਹਾ ਪਠਾਨਕੋਟ ਚੋਂ ਬਾਹਰ ਕੱਢਿਆ ਜਿਹੜਾ ਹੈ ਉਹ ਜਾ ਰਿਹਾ ਹੈ। ਤੇ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਨਸ਼ਾ ਵੇਚਣ ਦੇ ਜ਼ੁਲਮ 'ਚ ਫੜੇ ਗਏ ਸੱਤ ਲੋਕਾਂ ਨੂੰ ਉਹਨਾਂ ਦੇ ਮੁਹੱਲਿਆਂ ਦੇ ਵਿੱਚ ਜਿਹੜਾ ਹੈ ਪੁਲਿਸ ਵੱਲੋਂ ਘੁਮਾਇਆ ਵੀ ਗਿਆ ਤਾਂ ਕਿ ਨਸ਼ਾ ਵੇਚਣ ਵਾਲੇ ਲੋਕ ਇਹੋ ਜਿਹੇ ਕੰਮਾਂ ਤੋਂ ਬਾਜ਼ ਆ ਜਾਣ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਪੁਲਿਸ ਦੇ ਵੱਲੋਂ ਮੁਹਿੰਮ ਵੀ ਛੇੜੀ ਗਈ ਹੈ ਤੇ ਜਿਹੜੇ ਨਸ਼ੇ ਦੇ ਸੌਦਾਗਰ ਨੇ ਉਹਨਾਂ ਨੂੰ ਮੁਹੱਲੇ ਦੇ ਵਿੱਚ ਜਿਹੜਾ ਘੁਮਾਇਆ ਜਾ ਰਿਹਾ ਤਾਂ ਤਾਂ ਕਿ ਲੋਕ ਜਿਹੜੇ ਨੇ ਉਹ ਚੌਕਸੀ ਵਰਤ ਸਕਣ ਤੇ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਹ ਕਾਲਾ ਧੰਦਾ ਜਿਹੜਾ ਹੈ ਕਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਵੱਲੋਂ।